ਮੰਗਿਆ ਬਾਈ ਨੇ।
ਕੀ ਮੰਗਿਆ ਬਾਈ?
ਆਇਆ ਤਾਂ ਮੰਗਣ ਨੂੰ ਯਾਰ ਭਾਵੇਂ।
ਕੀ ਮੰਗਿਆ ਜੀ?
30।
15 15।
15,000।
ਤੇ ਮੈਕ ਵੀ ਲੱਗਿਆ।
ਉਹ ਐ ਤੇ ਅੰਕਲ।
ਚੌਧਰੀ, ਥੋੜਾ ਖੁੱਲ੍ਹਾ ਹੋ ਜਾਓ, ਖੁੱਲ੍ਹਾ ਕਰ ਲਓ ਯਾਰ ਬਾਈ ਬਣੇ।
ਜੇ ਤੇਰਾ ਬੋਹਣੀ ਹੋ ਗਈ ਨਾ, ਸੌਦੇ ਹੋਣਗੇ ਯਾਰ।
30,000 ਰੁਪਇਆ ਮੰਗਿਆ ਜੋੜੀ ਦਾ।
ਫਿਰ ਲੈਣੀ ਇਹ ਕਿਹੜਾ ਦੋ ਦਾ ਫੜਾਈ ਜਾਂਦਾ ਕੰਨ ਤੈਨੂੰ।
ਇਹ ਲੈਂਦਾ ਬੱਬੂ।
ਐਡੀ ਛੇਤੀ ਕੋਈ ਕੰਨ ਨਹੀਂ ਫੜਾਉਂਦਾ। ਹਾਂ।
ਬਾਈ ਯਾਰ, ਮਾੜਾ ਸਾਈਡ ਤੇ ਹੋ ਜਾ, ਦਿਖ ਜਾਂਦੇ ਬੱਕਰੀਆਂ ਯਾਰ।
ਉਹ ਮਗਰ ਭੱਜ ਪਏ। ਤੂੰ ਲੈ ਲਈ, ਇਹ ਐਡੀ ਛੇਤੀ ਨਹੀਂ ਹੁੰਦਾ ਕਿ ਦਵਾ ਦਾ ਹੀ ਫੜਾ ਦੂਗਾ ਤੈਨੂੰ।
ਨਹੀਂ, ਇਹਨੂੰ ਫੜਾ ਦੇ ਕੰਨ ਨੂੰ।
ਕੋਈ ਨਹੀਂ, ਉਹ ਤਾਂ ਦੇਖ ਲਾਂਗੇ, ਇੱਕ ਦੇਵਾਂਗੇ ਬੱਚੇ ਵਾਲੀ।
ਆਇਓ, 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 ਇਹਨੂੰ ਮੁੜਿਓ ਕਰਾ।
ਆ ਜਾ ਯਾਰ, ਐਡੀ ਛੇਤੀ ਕੋਈ ਦਵਾ ਦਾ।
ਕੋਈ ਉਹ ਲੈਣ ਦੇਣੀ।
ਤੈਨੂੰ ਪਤਾ ਆਪਾਂ ਵੇਚਾਂਗੇ।
ਚੱਲੀ ਆ, ਮੈਂ ਤੁਹਾਨੂੰ ਦੱਸ ਕੇ ਆਇਆ, ਮੈਂ ਕਿਹਾ ਯਾਰ ਬਾਈ ਵੇਚਣਗੇ, ਉਹਨੇ ਵੀ ਲੈ ਕੇ।
ਲੈ ਹੁਣ ਫੜ ਲੈ। ਅਸਰ ਮਾਰ ਨਹੀਂ ਭਾਵੇਂ।
ਬਾਈ ਜੀ, ਬਾਈ ਜੀ, ਇੱਕ ਸੌਦਾ ਨਿਬੇੜ ਕੇ ਚੱਲਿਓ ਇੱਧਰ, ਕੋਈ ਨਹੀਂ, ਖੜੇ ਹੀ ਰਹਿਣਗੇ, ਸੱਦੀ ਜਾਣਗੇ ਨਾਲੇ ਲੈ ਲਈ, ਕੋਈ ਨਹੀਂ।
ਚੱਕਰ ਚ ਪਾਉਣਾ।
ਇੱਕ ਸੌਦਾ ਚੱਲੀ ਜਾਂਦਾ, 2 ਮਿੰਟ ਖੜ ਜਾਓ ਕਿਸੇ।
ਸਹੀ ਹੈ।
ਨਹੀਂ, ਨਹੀਂ, ਸਹੀ ਹੈ, ਸਹੀ ਹੈ।
ਛੰਡ ਕੇ ਦੱਸੋ ਵੀ ਕਿੰਨੇ ਦੀਆਂ ਦੇਣੀਆਂ।
ਹਾਂ।
ਮੈਂ ਦੱਸਦਾ ਹੂੰ ਤੈਨੂੰ।
ਉਹ ਇਹਦਾ ਇਰਾਦਾ ਹੈਗਾ ਯਾਰ, ਬੋਡੀ ਤੇ ਹੈਗਾ, ਮੈਨੂੰ ਪਤਾ।
ਬੋਡੀ ਕੰਮ ਸੰਦਾ।
ਉਹ ਹਾਂ, ਉੱਥੇ ਕਰਦਾ ਇਹ।
ਉਹ ਤਾਂ ਉਦੋਂ ਕੰਮ ਦੇਣੀ ਨਹੀਂ ਆਏ ਆ ਤਾਂ।
ਉਹ ਇਹ ਤੇ ਯਾਰ
ਆਖੀ ਤਾਂ ਕੁਛ ਜਾਓ ਯਾਰ, ਆਪਾਂ ਇੰਨੇ ਬੰਦੇ ਖੜੇ।
ਸਹੀ ਹੈ ਸੌਦਾ।
ਮੈਂ ਆਖਿਆ ਮੈਨੂੰ 15 ਦੀ ਮਿਲ ਜਾਣ।
100 ਗ੍ਰਾਮ ਦੀ।
ਹਾਂ।
ਐ ਤਾਂ ਮੈਨੂੰ ਆ ਕੇ 15 ਦੀ ਮਿਲ ਜਾਣ।
ਲਓ ਜੀ, 18,000 ਆ।
ਮੈਂ ਜਿਹੜਾ ਉਹ ਲਾਤਾ ਉਹ ਵੀ ਸਮਝ ਗਿਆ, ਜਿੰਨੇ ਤੂੰ ਕਹਿ ਰਿਹਾ ਓਨੇ ਦੇ ਦੂੰਗਾ, ਉਹ ਬੱਕਰਾ ਰਹਿਣ ਦੇਣ ਵਾਲਾ ਲੈ ਲੈ।
ਲੈ, ਫਿਰ ਬੱਕਰੇ ਕਰਕੇ ਤਾਂ ਮੈਂ ਆ ਸਰ, ਬੋਲੀ ਸਾਰੀ ਸਮਝਦਾ, ਬੋਲੀ ਸਾਰੀ ਸਮਝਦਾ।
ਬੋਲੀ ਦਾ ਪਤਾ ਨਹੀਂ, ਗੰਗਾ ਨਗਰ ਤੋਂ।
ਬੋਡੀ ਦੇ ਦੇ ਦਾ। ਉਹ ਭਰਾਵਾ, ਹੁਣ ਮੈਂ ਕੀ ਦੱਸਾਂ, ਸਾਰਾ ਕੁਝ ਤੇਰਾ ਪਤਾ।
ਬੋਲੀ ਉਹ ਕੋਈ ਨੀ, ਮੈਨੂੰ ਦੱਸ ਤੂੰ, ਮੈਂ ਤੈਨੂੰ ਬੱਕਰੀਆਂ ਲੈ ਕੇ ਦੇਵਾਂ।
ਕੀ ਪਤਾ ਨਹੀਂ ਯਾਰ, ਹਾਂ। ਜ਼ਿਮੀਂਦਾਰ ਬੰਦੇ ਆ ਯਾਰ।
ਵੀ ਜਿੰਨਾ
ਲੰਮੀਆਂ ਗੱਲਾਂ ਨਾ ਕੀਤੀਆਂ।
ਲਓ ਜੀ, 19,000 ਦੀਆਂ।
ਉਹ ਬਾਈ ਯਾਰ।
ਨਹੀਂ, ਉਹ ਕਹੀ ਜਾਂਦਾ, ਤੂੰ ਕਹੀ ਮੇਰੇ ਤੇ ਗੁੱਸਾ ਨਾ ਕਰਿਓ।
ਓਏ ਯਾਰ, ਬੱਚਾ ਕਿੱਡਾ ਹੈਗਾ ਯਾਰ। ਉੱਤੇ ਤੇ ਫਿਰ ਕਹਿੰਦਾ ਹੀ ਆ ਯਾਰ ਉਹ।
ਦੇ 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 ਬਸ, ਲੈ ਲਾ।
ਲੈ ਫਿਰ ਭੋਮਿਆ ਫਿਰ ਯਾਰ, ਆਪਾਂ ਵੇਚਣੀ ਆ।
ਬਾਈ ਯਾਰ, ਨਰਮ, ਇਹਨੇ ਵੇਚਣਾ ਤੇ ਲੈਣੀ ਆ।
ਇਹਦਾ ਤਾਂ ਹਲਕ ਮੁਕਾ ਦਈਏ ਵੀ ਕਿਹਾ ਨਹੀਂ ਕੁਛ।
ਹਾਂ।
ਬੱਚਾ ਕਿਹੜੀ ਮਗਰ, ਬੱਬੂ ਇਹਦੇ ਮਗਰ?
ਇਹਦੇ ਮਗਰ ਆਈ ਯਾਰ।
ਲਓ ਜੀ।
ਪੂਰੇ ਦੀਆਂ ਕਰਦੇ ਯਾਰ, ਬਸ।
ਲੈ 20,000।
ਜਾ, ਹੋ ਗਈਆਂ ਬੋਡੀ ਦੀਆਂ ਯਾਰ।
ਨਹੀਂ, ਨਹੀਂ, ਨਹੀਂ ਭਾਈ ਜੀ।
ਹੈਂ?
ਨਹੀਂ, ਦੱਸਤੀ ਸੀ ਮੈਂ ਇਹਨਾਂ ਨੂੰ ਗੱਲ।
ਉਹ ਰੋਟੀ ਕਮਾਣੀ ਉਹਨਾਂ ਵੀ।
ਕੋਈ ਗੱਲ ਨਹੀਂ, ਫਿਰ क्या, रोटी कमा के बाद में रोटी की बात होगी भी, बाद में बात।
ਉਹ ਚਾਚਾ, ਫਿਰ ਹੁਣ ਕੀ ਰਹਿ ਗਿਆ? ਫਿਰ ਸਾਰੇ ਕੁਝ ਹੋਰ
ਸਾਰੇ ਰੋਟੀ ਦੇ ਮਾਰੇ ਤੁਰੇ ਫਿਰਦੇ, ਮੈਂ ਵੀ
ਹੀ ਰਹਿ ਗਿਆ ਜੇ।
ਬੋਡੀ ਦੀ ਵੀ ਤੈਨੂੰ ਸਮਝ ਆਉਂਦੀ ਆ, ਬੋਡੀ ਖਮਸ ਦੀ ਵੀ ਤੈਨੂੰ ਸਮਝ ਆਉਂਦੀ, ਹੁਣ ਆਖੀਏ ਕੀ
ਤਾਂ ਹੀ ਕਹਿ ਰਿਹਾ ਮੈਂ ਵੀ ਤੂੰ ਬਟੋਰਾ ਛੱਡ ਦੇ, ਇੰਨੇ ਚਲੇ ਜਾ।
ਲੈ।
ਬਸ ਗੱਲ ਹੋਈ ਨਹੀਂ, ਉਨੀ ਕੀ ਕਰਾ ਰਹੀ ਹੈ।
ਬਟੋਰਾ ਹੀ ਤੈਨੂੰ ਬਚੂਗਾ।
ਉਹ ਦੋਨੇ ਜੋੜੇ ਲਵੇਂਗਾ?
ਕਿੰਨੇ ਕਹਦੇ ਬਾਬੂ ਜੀ ਤੁਸੀਂ?
ਹਾਂ, ਦੋਨੇ ਹੀ ਲੈਣਾ।
ਦੋਨੇ ਜੋੜੇ ਲਵੇਂਗਾ?
ਹਾਂ, ਦੋਨੇ ਜੋੜੇ ਲੈਣਾ।
ਮੈਂ ਕੀ ਆ ਨਾ, ਦੋਨੇ
ਦੋਨੇ ਜੋੜੇ ਆਂਦਾ ਉਹ।
ਹਾਂ।
ਨਹੀਂ ਯਾਰ, ਮੈਂ ਤਾਂ ਹੁਣ ਸਮਝਿਆ।
ਫਿਰ ਹੁਣ ਚੱਲ ਅੱਜ ਤਾਂ ਵਪਾਰੀ ਆ, ਸਾਡੇ ਕੋਲ ਬਹੁਤ ਕੁਛ ਹੈ।
ਸਮਝ ਗਿਆ, ਮੈਂ ਤਾਂ ਉਹਨੂੰ ਦੱਸਤਾ ਯਾਰ।
ਮੈਂ ਕਿਹਾ ਜੋੜੇ ਆਖੀ ਜਾਂਦਾ।
ਨਹੀਂ ਨਹੀਂ, ਅਸੀਂ ਤਾਂ ਸਮਝ ਗਏ ਸੀ।
ਨਾਲ। ਉਹ ਯਾਰ ਦੇ ਬਈ ਯਾਰ ਸੌਦਾ ਵੀ ਬਈ।
ਇਹ ਆ ਨਾ ਜੀ ਲਾਸਟ ਇੱਕੋ ਹੀ ਇਹਦੇ ਵਾਸਤੇ, ਉਹ ਤੋਂ ਲਾਸਟ ਉਹ ਤਾਂ ਮੈਨੂੰ ਸੁਣ ਗਿਆ, ਇੱਕੋ ਹੀ ਦੱਸੋ।
ਸੌਦਾ ਵਿਕਦਾ ਹੀ
5-400 ਬੱਚੇ ਤਾਂ ਮੈਂ ਹੀ
ਹੁਣ ਵੇਖ ਲਾ ਆਪ।
ਇੱਕ ਮਿੰਟ, ਹੱਥ ਤਾਂ ਖੋਲੋ।
ਮੇਰਾ ਪੜੋਸੀ ਆ।
ਤੇ ਪੜੋਸੀ ਇਹ ਤਾਂ ਫਾਇਦਾ ਨਹੀਂ ਕਰਾ ਰਿਹਾ।
ਫਾਇਦਾ ਨਹੀਂ ਗੱਲ ਸਹੀ, ਉਹ ਵੀ ਸਹੀ ਬੋਲ ਰਿਹਾ।
ਲੈ ਯਾਰ, ਹੁਣ ਤਾਂ ਫਿਰ ਘੁੰਮਿਆ ਕੀ ਕਸਰ ਰਹਿ ਗਈ ਯਾਰ।
ਤੇਰੇ ਵਾਲੀ ਕਰਦੇ ਯਾਰ।
ਇੱਕ ਸੱਟ ਮਾਰਦੇ ਯਾਰ, ਕੁਛ ਨਹੀਂ ਹੁੰਦਾ ਯਾਰ। ਇੰਦਰ ਪਿੱਛੇ ਕਰ ਇਹਨੂੰ ਪਿੱਛੇ ਕਹੀਂ
ਇੰਨੇ ਬੰਦੇ ਨੇ ਕਹਿਤਾ ਹੁਣ ਤੁਸੀਂ।
ਬੱਚਾ ਨਾ ਪਿੱਛੇ ਹੋ ਯਾ, ਹੈਲੋ ਬੱਚੀ।
ਓਏ ਉਹ ਬਾਈ ਪਿੱਛੇ ਨੂੰ ਯਾਰ ਮਾੜਿਆ।
ਇੰਨੇ ਜਣਿਆਂ ਨੇ ਕਹਿਤਾ ਹੁਣ ਤੁਸੀਂ।
ਬਸ ਹੁਣ ਭੱਜੋ ਨਾ, ਇਹ ਹੁਣ ਮਾਨ ਸਾਡੇ ਵੀ ਰੱਖ ਲੋ ਇਹ ਤੁਸੀਂ, ਸਾਡਾ ਵੀ ਮਾਨ ਰੱਖ ਲੋ ਜੀ।
ਆਹ ਤਾਂ ਹੈ ਹੀ ਹੈ, ਫਿਰ ਐਂ ਕਰਦਾ।
ਉਹ ਚੱਲ ਫਿਰ ਛੱਡ ਨਹਿਰੂ। ਜਦੋਂ
ਰੋਟੀ ਛੱਡ ਕੇ ਦਿਓ।
ਰਹਿ ਗਏ ਯਾਰ।
ਤੁਸੀਂ ਕੀ ਕਹਤਾ? ਹਾਂ।
ਕੋਈ ਮਾਨਤਾ ਨਹੀਂ ਹੈ।
24.5 ਕਹਤਾ ਉਹਨੇ, 22 ਕਹਤਾ ਆ, ਬਸ ਆਹ ਰੌਲਾ ਹੈ।
ਲੈ ਹੁਣ ਇੱਕ ਮਿੰਟ, ਹੁਣ ਮੇਰੀ ਵਾਰੀ ਆ ਗਈ, ਇਹਨਾਂ ਨੇ ਸਾਰਿਆਂ ਨੇ ਮਾਲਕ
ਉਹ ਨਹਿਰੂ ਆਪਾਂ ਬਾਹਰ ਵੇਚਣੀ ਆ ਯਾਰ।
ਉਹ ਖੁੱਲ ਜਾਂਦੇ ਬਾਹਰ ਓਏ, ਮੇਰਾ ਵੀ ਕਿਤੇ ਸਾਡੇ ਬਾਈ
ਉਹ ਲੈ, ਉਹ ਆ ਜਾ ਫਿਰ ਛੱਡ ਹੁਣ ਫਿਰ ਛੱਡ, ਸਹੀ ਆ।
ਦੱਸੋ।
ਉਹ ਨਹੀਂ ਨਹੀਂ ਨਹੀਂ।
ਦੱਸੋ ਦੱਸੋ।
ਉਹ ਨਹਿਰੂ।
ਉਹ ਖੜ ਜਾ ਯਾਰ, ਕਿ ਜਥਾ ਪੈਂਦਾ
ਆਪਾਂ ਵੇਚਣੀ ਆ ਯਾਰ।
ਚੌਧਰੀ ਸਾਹਿਬ, ਚੌਧਰੀ।
ਮੈਂ ਚੱਲ ਹੁਣ।
ਨਾ ਯਾਰ, ਐ ਨਾ ਕਰਿਆ ਕਰ ਤੂੰ, ਥੋੜੇ ਪਿੱਛੇ ਨੂੰ ਹੋ ਜਾ ਕਰ।
ਬੱਬੂ ਓਏ।
500 ਦਾ 25 ਤੋਂ ਆਣਾ 500
ਕਰ ਸਹੀ ਕਰਕੇ ਪਰਾ ਕਰ ਯਾਰ।
ਕਿੰਨੇ ਦੀ ਹੈਗਾ?
ਛੱਡੋ 25 25 ਇਹਨਾਂ ਦੀ ਐਂਡ ਛੱਡ ਤੂੰ ਬਸ। ਉਹ ਪੜੋਸੀ
ਇਹਨਾਂ ਨੇ ਕਹੋ ਨਾ ਵੀ ਤੁਸੀਂ 23 ਵਾਲੀ ਐਂਡ ਛੱਡੋ।
ਉੱਤੇ ਚੜਾਉਣਗੇ ਨਾ ਇਹ ਬਸ। ਇਹ ਥੋੜੇ ਉੱਤੇ ਜਾ, ਤੂੰ ਥੱਲੇ ਆ ਜਾ ਬਸ।
ਨਹੀਂ ਨਹੀਂ, ਉਹ ਯਾਰ ਫਿਰ ਮੈਂ
ਬੋਲੇ ਨਹੀਂ ਦਿੰਦੇ।
ਸਾਢੇ ਬਾਈ
ਤੈਨੂੰ ਪਤਾ ਹੀ ਆ।
ਉਹ ਯਾਰ ਫਿਰ ਵੀ ਬੰਦਾ ਪੜੋਸੀ ਆ ਆਪਣਾ, ਫਿਰ ਵੀ ਯਾਰ ਤੁਸੀਂ ਦੂਰ ਰਹਿ ਗਏ ਤੇ ਕੀ ਹੋ ਗਿਆ?
ਓਏ ਬੱਬੂ।
ਚਾਰ ਚਾਰ ਦੇ ਵਿੱਚ ਸੌਦੇ ਬਾਈ
ਬਾਈ, ਆਪਦੇ ਗਿਆਨ ਨਾਲ ਲੈ ਦੇ।
ਹੁਣ ਨਾ ਕਰ।
ਹੁਣ ਮੋੜੀ ਨਾ।
ਓ ਬਾਈ, ਓਏ ਓ ਬਾਈ, ਆ ਪਿੱਛੇ ਆ।
ਸਵਾਦ ਆਉਂਦਾ ਅੱਗੇ ਤੋਂ।
ਸਾਢੇ ਬਾਈ ਲੱਖ।
ਮੈਂ ਬਸ ਹੁਣ ਖੁਸ਼ ਆ, ਹੁਣ ਖੁਸ਼ ਆ ਤੂੰ? ਆਂਦਾ ਮੇਰੀ ਨਹੀਂ ਮੰਨਦਾ। ਹਾਂ।
ਕੀ ਲਾਤਾ?
23,000 ਲਾਤਾ ਯਾਰ।
ਠੀਕ ਆ ਫਿਰ ਬਾਈ, ਲੈ ਲੈ ਯਾਰ, ਹੁਣ ਕਾਹਦੇ ਪਿੱਛੇ? ਨਹੀਂ ਨਹੀਂ, ਠੀਕ ਆ ਜਿਹੜੀ ਸੀ 500 ਹੋਰ ਘਟਾਤਾ।
ਸਾਰੇ ਵਿਹਲਾ ਕਰ ਦੂੰਗਾ, ਮੰਨ ਜਾ।
ਕੋਈ ਗੱਲ ਨਹੀਂ।
ਦਿਹਾੜੀਆਂ ਕਰੇਗਾ।
ਨਹੀਂ, ਅੜੀ ਕਿੱਥੇ ਕਰੀ ਹੈ ਮੈਂ ਤਾਂ?
ਚੌਧਰੀ।
6000 ਰੁਪਏ ਘਟਾ, 6000।
ਆ ਲੈ ਜੀ ਫੜੇ, ਇੱਕ ਮਿੰਟ, ਇੱਕ ਮਿੰਟ, ਹੁਣ ਮੇਰੀ ਮੰਨ।
ਬਸ ਤਾਂ ਫਿਰ ਇੰਨੀ
ਬਸ ਨਿਬੇੜ ਦੇ ਯਾਰ ਤੂੰ ਬਸ।
ਹੋ ਗਈਆਂ ਯਾਰ, ਮਾਰ ਦਿਓ ਤਾੜੀਆਂ। ਵਾਹ ਬਾਈ ਵਾਹ, ਠੀਕ ਹੈ। 23,500 ਦਾ ਸੌਦਾ ਹੋ ਗਿਆ, ਬਹੁਤ ਔਖਾ ਸਿਰੇ ਚੜਿਆ।
ਲੈ ਮਾਲ ਲਾ ਇੱਧਰ ਵਿਖਾਈ ਹੁਣ।
ਕੋਈ ਨਹੀਂ।
ਆ ਦੋ ਬੱਕਰੀਆਂ ਆ, ਬੱਚੇ ਵਾਲੀ ਬੱਕਰੀ ਆ, ਇੱਕ ਬਿਨਾਂ ਬੱਚੇ ਤੋਂ।
ਹਾਂਜੀ, ਇਹ
ਤੇ ਇਹਦਾ ਸੌਦਾ ਹੋ ਗਿਆ ਸੂਰੇਵਾਲਾ ਬੱਕਰਾ ਮੰਡੀ ਤੇ।
ਠੀਕ ਆ ਜੀ, ਚੜ ਗਿਆ ਸਿਰੇ ਤੇ, ਬਸ ਪੈਸੇ ਦਿਓ। ਬਾਈ ਨਹਿਰੂ ਨੇ ਬਹੁਤ ਹਿੰਮਤ ਮਾਰੀ ਸੌਦਾ ਕਰਾਉਣ ਦੇ ਵਿੱਚ। ਚੌਧਰੀ ਮਾੜੇ ਹੋ ਚੌਧਰੀ ਮੰਨ ਗਏ।
ਲਾਈਕ ਕਰ ਦਿਓ। ਪਿੱਛੇ ਨੂੰ ਮਾੜਾ ਜਿਹਾ ਯਾਰ।
ਬਿਲਕੁਲ, ਇਹ ਨਹਿਰੂ ਨੂੰ ਆਪ ਨੂੰ ਵੀ ਪਤਾ ਵੀ ਕਿੰਨੇ ਦੀ ਹੈ ਕੋਈ ਚੀਜ਼ ਇਹ
ਜਾਂ ਬੱਕਰੀਆਂ ਜਾਂ ਬੰਦਿਆਂ ਦੀ ਆਉਂਦੀ।
ਗੱਲ ਤਾਂ ਨਹੀਂ ਬਾਈ, ਬਰਾਬਰ ਆ ਇੱਧਰ।
ਆ ਲੈ, ਇੱਧਰ ਨੂੰ ਮੂੰਹ ਕਰ।
ਲੱਖੇ ਬਾਬੂ ਬਰਾਬਰ ਆ ਓਏ।